ਮੇਰਾ ਨਾਮ ਗਿਆਨ ਸਿੰਘ ਮਾਨ ਤੇ ਪਿੰਡ ਸਤੌਜ ਮੇਰਾ ਮੈਂ ਸੀਐਮ ਸਾਹਿਬ ਦਾ ਬ੍ਰਦਰ ਤੇ ਅੱਜ ਸਾਡੇ ਪਿੰਡ ਦੀ ਸਤੌਜ ਦੀ ਪੂਰੀ ਸੰਗਤ ਨੇ ਹਰਵੰਦ ਸਿੰਘ ਹੈਪੀ ਇਹਨਾਂ ਨੂੰ ਸਰਪੰਚੀ ਵਾਸਤੇ ਸਰਬਸੰਮਤੀ ਨਾਲ ਚੁਣਿਆ ਗਿਆਗਾ ਦੋ ਜਣਾਂ ਨੇ ਇਹਨਾਂ ਦੇ ਕੈਂਡੀਡੇਟ ਸੀਗੇ ਹੋਰ ਉਹਨਾਂ ਨੇ ਅੱਜ ਪਿੰਡ ਦੀ ਤੇ ਸੀਐਮ ਸਾਹਿਬ ਦੀ ਅਪੀਲ ਨੂੰ ਸਹਿਕਾਰ ਦੇ ਹੋਏ ਅੱਜ ਕਾਗਜ਼ ਵਾਪਸ ਲੈ ਲਏ ਤੇ ਇਹਨਾਂ ਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਤੇ ਸਾਰੇ ਪਿੰਡ ਦਾ ਸਾਰੀ ਸੰਗਤ ਦਾ ਤੇ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਵੀ ਸਾਡੇ ਪਿੰਡ ਨੇ ਤੌਜ ਨੇ ਸੀਐਮ ਸਾਹਿਬ ਦੇ ਜਿਹੜੇ ਉਹਨਾਂ ਦੇ ਚਾਹੁੰਦੇ ਸੀਗੇ ਵੀ ਸਰਬਸੰਮਤੀਆਂ ਹੋਣ ਪਿੰਡਾਂ 'ਚ ਤੌਜ ਤੋਂ ਵੀ ਅਸੀਂ ਨੇ ਸ਼ੁਰੂਆਤ ਕੀਤੀ ਹੈ ਇੱਥੋਂ ਵੀ ਸ਼ੁਰੂ ਬਾਕੀ ਪਿੰਡਾਂ 'ਚ ਵੀ ਪੂਰੇ ਪੰਜਾਬ ਨੂੰ ਅਪੀਲ ਕੀਤੀ ਹੈਗੀ ਸੀਐਮ ਸਾਹਿਬ ਨੇ ਸਰਬਸੰਮਤੀ ਕਰ ਲਈ ਸਾਡੇ ਪਿੰਡ ਦਾ ਅਸੀਂ ਸਰਪੰਚ ਇਹ ਪਿੰਡ ਨੇ ਚੁਣਿਆ ਇਹਨਾਂ ਨੂੰ ਸਰਬਸੰਮਤੀ ਨਾਲ ਅਸੀਂ ਚਾਹੁੰਦੇ ਆ ਪੂਰੇ ਪੰਜਾਬ ਦੇ ਲੋਕ ਆਪਣੇ ਆਪਣੇ ਪਿੰਡਾਂ ਦੀਆਂ ਪੰਚਾਇਤਾਂ ਸਰਬਸੰਮਤੀ ਨਾਲ ਚੁਣਨ ਤਾਂ ਕਿ ਵਿਕਾਸ ਕਾਰਜਾਂ ਵਿੱਚ ਕੋਈ ਅੜਿੱਕਾ ਨਾ ਬਣੇ ਸਾਰਿਆਂ ਦੇ ਭਾਈਚਾਰਕ ਸਾਂਝ ਬਣੀ ਰਹੇ ਤੇ ਮੈਂਬਰਾਂ ਤੋਂ ਲੈ ਕੇ ਸਰਪੰਚਾਂ ਤੱਕ ਸਰਬਸੰਮਤੀ ਨਾਲ ਪੰਚਾਇਤ ਚੁਣੀ ਜਾਂਦੀ ਆ ਤਾਂ ਜਿਹੜੇ ਹੋਰ ਫਾਲਤੂ ਖਰਚੇ ਹੁੰਦੇ ਨੇਗੇ ਚੋਣਾਂ ਵਿੱਚ ਉਹਨਾਂ ਤੋਂ ਬਚਤ ਹੁੰਦੀ ਆ ਤੇ ਪਿੰਡ ਦਾ ਭਾਈਚਾਰਾ ਤੇ ਏਕਾ ਬਣਿਆ ਰਹਿੰਦਾਗਾ ਤੇ ਪਿੰਡ ਦਾ ਵਿਕਾਸ ਇਹਦੇ ਨਾਲ ਜ਼ਿਆਦਾ ਹੋਣ ਦੇ ਸੁਭਾਵਨਾ ਬਣੀ ਰਹਿੰਦੀ ਆ ਤੇ ਮਤ ਮੁੱਖ ਮੰਤਰੀ ਜੀ ਕਦੋਂ ਆਏ ਸੀ ਪਿੰਡ ਆਪਣਾ ਹੁਣ ਥੋੜੇ ਉਹ ਆਪਣੇ 3 ਤਰੀਕ ਨੂੰ ਇੱਥੇ ਆਏ ਸੀਗੇ ਸਤੋਜਪਿੰਡ 'ਚ ਪੂਰੇ ਪੰਜਾਬ ਨੂੰ ਸਨੇਹਾ ਦੇਣ ਲਈ ਕਿ ਸਰਬਸੰਮਤੀ ਕਰੋ ਸਾਡੀ ਉਸੇ ਦਿਨ ਤੋਂ ਉਦੋਂ ਪਹਿਲਾਂ ਦੀ ਕੋਸ਼ਿਸ਼ ਚੱਲ ਰਹੀ ਸੀ ਸਰਬਸੰਮਤੀ ਕਰਨ ਲਈ ਤੇ ਸਾਰਾ ਕੁਝ ਓਕੇ ਹੋਇਆ ਪਿਆ ਸੀਗਾ ਤੇ ਸਹਿਮਤੀ ਬਣੀ ਬਣੀ ਪਈ ਸੀ ਤੇ ਸਿਰਫ 7 ਤਰੀਕ ਜਿਹੜਾ ਕਾਨੂੰਨੀ ਤੌਰ ਤੇ ਕਾਗਜ਼ ਵਾਪਸ ਲੈਣ ਦੀ ਡੇਟ ਹੁੰਦੀ ਆ ਉਹਦੀ ਵੇਟ ਕਰ ਰਹੇ ਸੀ ਤੇ ਪਰ ਕਰਿਆ ਇਹਨਾਂ ਦੀ ਕਾਗਜ਼ ਵਾਪਸ ਲੈਣ ਦੀ ਪੂਰੀ ਹੋ ਜੇ ਤੇ ਇਹ ਸਾਰੀ ਖੁਸ਼ਖਬਰੀ ਅਸੀਂ ਪੂਰੇ ਪੰਜਾਬ ਨੂੰ ਦੇ ਸਕੀਏ ਸੀਐਮ ਸਾਹਿਬ ਨੂੰ ਵੀ ਅਸੀਂ ਬਹੁਤ ਬਹੁਤ ਉਹਨਾਂ ਨੂੰ ਬਤਾਈ ਜਾਂਦੇ ਆ ਉਹਨਾਂ ਦੇ ਪਿੰਡ ਚ ਸਰਪੰਚ ਸਰਵਸਭ ਦੀ ਚੋਣਾਂ ਚੁਣਿਆਗੇ ਜੀ ਮੇਰਾ ਨਾਮ ਗੁਰਬਖਸ਼ ਸਿੰਘ ਔਰ ਭੋਲਾ ਜੀ ਪਿੰਡ ਸਤੋਜ ਤੋਂ ਜੀ ਅਸੀਂ ਸਾਰੇ ਨਗਰ ਨੇ ਜੋ ਪੰਚਾਇਤ ਦੀ ਸਹਿਮਤੀ ਆ ਜੀ ਤਕਰੀਬਨ ਹਰਵੰਦ ਸਿੰਘ ਹੈਪੀ ਤੇ ਆਪਾਂ ਨੇ ਸਰਪੰਚੀ ਦੀ ਚੋਣ ਦੀ ਜਿਹੜੀ ਸਹਿਮਤੀ ਕੀਤੀ ਹੈ ਜੀ 3 ਤਰੀਕ ਨੂੰ ਜੀ ਸਾਡੇ ਪਿੰਡ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਪਹੁੰਚੇ ਸੀ ਉਹਨਾਂ ਦੀ ਬਦੌਲਤ ਇਹ ਸਹਿਮਤੀ ਪਿੰਡ ਦੀ ਵੀ ਕੋਸ਼ਿਸ਼ ਸੀ ਔਰ ਉਹਨਾਂ ਦੀ ਵੀ ਇਹ ਕੋਸ਼ਿਸ਼ ਸੀ ਪੂਰੀ ਵੀ ਮੇਰੇ ਪਿੰਡ ਦੇ ਵਿੱਚ ਸਹਿਮਤੀ ਹੋਵੇ ਕਿਉਂਕਿ ਮੈਂ ਬਾਹਰ ਜਾ ਕੇ ਸਟੇਜਾਂ ਦੇ ਲੋਕਾਂ ਨੂੰ ਸਾਰਿਆਂ ਨੂੰ ਕਹਿ ਸਕਾਂ ਵੀ ਭਾਈ ਮੇਰੇ ਪਿੰਡ ਸਹਿਮਤੀ ਹੈ ਸਾਰੇ ਨਗਰ ਸਹਿਮਤੀ ਕਰੋ ਇਸ ਲਈ ਕਿਉਂਕਿ ਇਸ ਦੇ ਵਿੱਚ ਖਰਚਾ ਵੀ ਮਤਲਬ ਫालतू ਹੁੰਦਾ ਜੀ ਉਹ ਖਰਚੇ ਤੋਂ ਵੀ ਬਚਦੇ ਆ ਜੀ ਔਰ ਜੋ ਪਿੰਡ ਦੇ ਵਿੱਚ ਭਾਈ ਚਾਰਕਾਈ ਉਹ ਵੀ ਬਣਿਆ ਰਹਿੰਦਾ ਜੀ ਸੱਤਾਂ ਦੇ ਵਿੱਚ ਵੀ ਸਾਰੇ ਇਕੱਠੇ ਰਹਿੰਦੇ ਆ ਜੀ ਔਰ ਡਿਵੈਲਪਮੈਂਟ ਦੇ ਜੋ ਕੰਮ ਨੇ ਜੀ ਉਹ ਵੀ ਜੋ ਸਹਿਮਤੀ ਦੀ ਪੰਚਾਇਤ ਬਣਦੀ ਹੈ ਸਾਰੇ ਲੋਕ ਉਸ ਦੇ ਨਾਲ ਚੱਲ ਕੇ ਸਾਰੇ ਕੰਮ ਵਧੀਆ ਹੁੰਦੇ ਨੇ ਜੀ ਬਹੁਤ ਬਹੁਤ ਮੁਬਾਰਕਾਂ ਸਾਰੇ ਪਿੰਡ ਸਤੋਜ ਨੂੰ ਤੇ ਸਪੈਸ਼ਲ ਸੀਐਮ ਸਾਹਿਬ ਨੂੰ ਜਿਨ੍ਹਾਂ ਦੀ ਬਦੌਲਤ ਜਿਨ੍ਹਾਂ ਦੀ ਅਪੀਲ ਸਾਡੇ ਪਿੰਡ ਨੇ ਮੰਨੀ ਹੈ ਬਹੁਤ ਬਹੁਤ ਮੁਬਾਰਕਬਾਦ ਸਾਰੇ ਪਿੰਡ ਨੂੰ ਤੇ ਹਰਬੰਸ ਸਿੰਘ ਜੀ ਅਸੀਂ ਸਰਪੰਚ ਚੁਣੇ ਨੇ ਤੇ ਸਾਡੇ ਮੈਂਬਰ ਸਾਹਿਬ ਸਹਿਮਤੀ ਨਾਲ ਚੁਣੇ ਗਏ ਨੇ ਬਹੁਤ ਬਹੁਤ ਥੈਂਕ ਯੂ ਸਾਰੇ ਪਿੰਡ ਦਾ ਬਹੁਤ ਖੁਸ਼ੀ ਦੀ ਗੱਲ ਹੈ ਸਾਰੇ ਪਿੰਡ ਲਈ ਔਰ ਪਹਿਲੀ ਵਾਰ ਸਾਡੇ ਪਿੰਡ ਸਹਿਮਤੀ ਹੋਈ ਆ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਿਏ ਫੋਲੋ ਕਰੇ ਡੇਨਿਕ ਸਵੇਰਾ ਟੀਵੀ YouTube Facebook Instagram X aur WhatsApp channel par